ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰੇ ਕਿਸਾਨ ਭਾਈਆਂ ਦਾ, ਸਾਰੇ ਆਪਣੇ ਜਿੰਨੇ ਵੀ ਪਸ਼ੂ ਪਾਲਕ ਭਾਈਚਾਰਾ, ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪਿੰਡ ਬੁਰਜ ਢਲਵਾਂ, ਜ਼ਿਲ੍ਹਾ ਮਾਨਸਾ, ਕੁਲਦੀਪ ਪ੍ਰਧਾਨ ਆ ਜੋ ਆਪਣੇ ਹਨਾ, ਉਹਨਾਂ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਉਹਨਾਂ ਦੇ ਪੁਰਾਣਾ ਮਕਾਨ ਆ ਜਿਹੜਾ, ਉਹਨੂੰ ਦੇੜ ਕੇ ਉਹਦੀ ਇੱਟ ਦੀ ਸਫਾਈ ਲਾ ਕੇ ਸਾਈਡ ਤੇ ਰੱਖੀ ਪਈ ਹੈਗੀ। ਆ ਮਾੜਾ ਜਿਹਾ ਇੱਧਰ ਮਾਰੀ ਚੱਠੇ ਦੇ ਬਾਈ, ਆ ਦੇਖੋ ਘਾੜ ਘੋੜ ਕੇ ਸਾਈਡ ਦੇ ਚੱਠਾ ਲਾਇਆ ਪਿਆ ਹੈਗਾ, ਜਮਾਂ ਇਹ ਚਿਣੀਆਂ ਪਈਆਂ ਨੇ ਗੁਣੀਆਂ ਚ ਕਰ ਕਰ। ਆ ਆਪਣੇ ਭਰਾ ਖੜੇ ਆ ਪਿੰਡੋਂ ਆਪਣੇ ਮੁੰਡੇ, ਠੀਕ ਹੈ, ਗਰੀਬ ਬੰਦੇ ਨੇਗੇ ਤੇ ਆਪਦੀ ਰੋਜੀ ਰੋਟੀ ਇਹ ਕੰਮ ਧੰਦਾ ਕਰਕੇ ਮਿਹਨਤ ਕਰਦੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜਾ ਇਹ ਮਕਾਨ ਦੀ ਇਹ ਢਾਹ ਢਵਾਹੀ ਕਰ ਰਹੇ ਆ, ਨਿਉਆਂ ਵੀ ਕੱਢ ਕੇ ਦੇ ਰਹੇ ਨੇ, ਕੀ ਗੱਲਬਾਤ ਹੈ, ਕੀ ਇਹਨਾਂ ਦਾ ਖਰਚਾ ਪਾਣੀ ਹੈ, ਕੀ ਇਹ ਮਿਹਨਤ ਲੈਂਦੇ ਆ, ਸਾਰੀ ਗੱਲਬਾਤ ਕਰਾਉਨੇ ਆ। ਆ ਜਾਓ ਆਪਾਂ ਇਹਨਾਂ ਨਾਲ, ਆਪਣੇ ਭਰਾਵਾਂ ਨਾਲ ਤੁਹਾਡੀ ਗੱਲ ਕਰਾਉਣੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ ਵਧੀਆ ਵਧੀਆ।
ਚੌਥਾ ਬੰਦਾ ਆਪਣਾ ਸੱਤ ਦੇ ਆ ਹਨਾ?
ਹਾਂ।
ਠੀਕ ਹੈ। ਚਾਰ ਬੰਦਿਆਂ ਦੀ ਲੇਬਰ ਇਹਨਾਂ ਦੀ ਪਰਮਾਨੈਂਟ ਹੁੰਦੀ ਹੈ, ਇੱਕ ਬੰਦਾ ਇਹਨਾਂ ਦਾ ਉੱਪਰ ਹੈਗਾ, ਬਾਕੀ ਤਿੰਨ ਮੁੰਡੇ ਥੱਲੇ ਕੰਮ ਕਰੀ ਜਾਂਦੇ ਆ। ਮੈਂ ਕਿਹਾ ਚੱਲ ਇਹਨਾਂ ਦੀ ਵੀਡੀਓ ਕਵਰ ਕਰੀਏ, ਆਪਣੇ ਪਿੰਡੋਂ ਮੁੰਡਿਆਂ ਮਿਹਨਤ ਕਰਕੇ ਰੋਟੀ ਖਾਂਦੇ ਆ ਹਨਾ। ਜਿਹੜਾ ਬਾਈ ਹੁਣ ਆਪਣਾ ਆਹ ਮਕਾਨ ਹੈ ਹਨਾ, ਤੁਸੀਂ ਢਾਹ ਢਵਾਹੀ ਕਰੀ ਜਾਂਦੇ ਹੋ।
ਹਾਂ ਬਈ। ਹਾਂ।
ਜੇ ਪਹਿਲਾਂ ਆਪਾਂ ਹੁਣ ਇਹਦੀ ਕੰਮ ਦੀ ਗੱਲ ਕਰੀਏ ਵੀ ਇਹਦਾ ਖਰਚਾ ਦੱਸੋ ਪਹਿਲਾਂ ਤਾਂ ਭਰਾ ਆਪਣੇ, ਵੀ ਖਰਚਾ ਕਿੰਨਾ ਕੁ ਆ ਜਾਂਦਾ ਹੈ?
ਹਾਂ। ਖਰਚਾ ਤੇ ਬਈ ਕੋਈ ਬਾਹ ਨਹੀਂ ਆਉਂਦਾ, ਬਸ ਰੁਪਏ ਡੇਢ ਕੁ ਰੁਪਏ ਇੱਟ ਕੜਕੜਾਈ ਦੀ।
ਉੱਚੀ ਬੋਲੀ, ਕੋਈ ਗੱਲ ਨਹੀਂ। ਅੱਛਾ, ਡੇਢ ਰੁਪਈਆ ਇੱਟ ਲੈਣੇ ਹੋ।
ਡੇਢ ਰੁਪਏ ਇੱਟ ਲੈਣੇ ਆ। ਹਾਂ।
ਇੱਟ ਨੂੰ ਸਾਫ਼ ਸਫਾਈ ਮੁਰੰਮਤ ਕਰਕੇ ਠੀਕ ਹੈ, ਇੱਕ ਵਾਰੀ ਹੋਰ ਮਾਰ ਦੇ ਬਾਈ ਚੱਠੇ ਤੇ।
ਕਰਕੇ ਐਂ ਚਿਣਕੇ ਚੱਠਾ ਲਾ ਕੇ ਦੇ ਦਿੰਦੇ ਆ ਗਿਣ।
ਆਹ ਲਾਇਆ ਹੋਇਆ ਕੁਲਦੀਪ ਪ੍ਰਧਾਨ ਦੇ ਘਰੇ, ਜਿਹਨੂੰ ਆਪਾਂ ਰਾਸਾ ਕਹਿ ਦਿੰਦੇ ਹਾਂ, ਕੁਲਦੀਪ ਪ੍ਰਧਾਨ ਦੇ ਘਰੇ ਇਹ ਕੰਮ ਚੱਲੀ ਜਾਂਦਾ। ਬਾਕੀ ਗੱਲਬਾਤ ਆਪਾਂ ਕਰਦੇ ਰਹਾਂਗੇ।
ਕਰਕੇ ਵਧੀਆ ਲਾ ਲੈਂਦੇ।
ਚਿਣ ਕੇ ਚੱਠਾ ਲਾਇਆ ਪਿਆ ਗਾ। ਠੀਕ ਹੈ ਬਾਈ।
ਹਾਂ।
ਸੱਤ ਤੋਂ ਲੈ ਕੇ ਨੌ ਤੱਕ ਦਾ ਕੰਮ ਹੈ।
ਹਾਂ।
ਠੀਕ ਹੈ।
ਨੌ ਤੱਕ ਦਾ।
ਡੇਢ ਰੁਪਈਆ ਚੱਲਦਾ ਰੇਟ ਆਪਣਾ ਇੱਟ ਦਾ, ਤਿਆਰ ਕਰਕੇ ਸਾਈਡ ਦੇ ਚੱਠੇ ਚਲਾਉਣੀ।
ਇੱਟ ਇੱਟ ਦਾ, ਹਾਂ। ਹਾਂ।
ਇੱਕ ਤੁਹਾਨੂੰ ਸੱਜਣੋ ਗੱਲ ਹੋਰ ਦੱਸਦੇ ਆ।
ਹਾਂ ਬਈ।
ਹੁਣ ਪੁਰਾਣਾ ਪੁਰਾਣੀਆਂ ਨੇ ਆ ਜਿਹੜੀਆਂ, ਠੀਕ ਹੈ, ਕਿਉਂਕਿ ਹੁਣ ਉਹਨਾਂ ਕੰਮ ਕਿਸੇ ਤੋਂ ਨਹੀਂ ਹੁੰਦਾ ਹਨਾ ਬਾਈ, ਤੇ ਹਨਾ ਉੱਥੇ ਹੀ ਛੱਡ ਦਿੰਦਾ ਅਗਲਾ।
ਹਾਂ, ਛੱਡ ਦੇਣਾ।
ਪਰ ਜਿਹੜੀ ਪੁਰਾਣੀ ਇੱਟ ਹੁੰਦੀ ਹੈ ਨਾ, ਇਹ ਸੱਜਣੋ ਨਵੀਂ ਇੱਟ ਦੇ ਮੁਕਾਬਲੇ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ, ਸਾਰਿਆਂ ਨੂੰ ਲਗਭਗ ਪਤਾ ਹੀ ਹੈ ਹਨਾ, ਪਿਓਰ ਕੋਲੇ ਦੀ ਪੱਕੀ ਹੋਈ ਇੱਟ ਆ ਉਹ, ਤੇ ਦੁੱਗਣਾ ਟਾਈਮ ਚੱਲਣ ਵਾਲੀ ਹੁੰਦੀ ਆ ਉਹ।
ਹਾਂ ਹਾਂ। ਚੱਲਣਾ ਜੀ।
ਵੀ ਥੋੜਾ ਜਿਹਾ ਐਂ ਫਰਕ ਪੈ ਜਾਂਦਾ, ਪੁਰਾਣੀ ਚੀਜ਼ ਕਹਿੰਦੇ ਨਹੀਂ ਹੁੰਦੇ ਓਲਡ ਏਜ ਗੋਲਡ, ਵੀ ਪੁਰਾਣੀ ਚੀਜ਼ ਸਿਉਣੀ ਹੁੰਦੀ ਹੈ, ਤੇ ਸੋਨੇ ਵਾਂਗੂ ਹੀ ਘੜ ਕੇ ਇਹਨਾਂ ਨੇ ਸਾਈਡ ਤੇ ਚੱਠਾ ਲਾਇਆ ਹੋਇਆ, ਜਮਾ ਜਿਵੇਂ ਗਹਿਣਾ ਨਹੀਂ ਐ ਬਣਾਉਂਦਾ ਹੁੰਦਾ ਹਨਾ, ਵੀ ਉਹ ਸੋਨੀ ਭਾਤਾ ਹੁਣ ਬਣਾ ਦਿੰਦੇ, ਉਵੇਂ ਸੋਨੇ ਵਾਂਗੂ ਚਿਣ ਕੇ ਅੱਡ ਸਾਈਡ ਤੇ ਚੱਠਾ ਲਾਇਆ ਹੋਇਆ ਬਾਈ।
ਹਾਂ। ਲਾ ਹਾਂ।
ਜੇ ਹੁਣ ਆਪਾਂ ਇੱਕ ਗੱਲ ਹੋਰ ਕਰੀਏ,
ਹਾਂ।
ਇਹ ਸੱਤ ਤੋਂ ਲੈ ਕੇ ਨੌ ਤੱਕ ਦਾ ਕੰਮ ਆ ਤੁਹਾਡਾ, ਡੇਢ ਰੁਪਏ ਇੱਟ।
ਨੌ ਤੱਕ ਦਾ, ਹਾਂ, ਹਾਂ। ਹਾਂ।
ਜੇ ਕੋਈ ਪਰਿਵਾਰ ਗਰੀਬ ਹੈ, ਕੱਚੀ ਚਿਨਾਈ ਕਰੀ ਹੋਈ ਹੈ, ਜਿਵੇਂ ਆਪਣੀ ਮਿੱਟੀ ਚ ਲਾ ਲਓ, ਹਨਾ?
ਹਾਂ। ਹਾਂ ਹਾਂ ਹਾਂ।
ਉੱਥੇ ਰਿਆਇਤ ਮਾੜੀ ਮੋਟੀ
ਹਾਂ ਘਟ ਜਾਂਦੀ ਵੀ ਉੱਥੇ ਰੁਪਈਆ ਇੱਟ ਹੋ ਜਾਂਦੀ ਵੀ।
ਉੱਥੇ ਸੱਜਣੋ ਇਹਨਾਂ ਨੇ ਆਪਾਂ ਨੂੰ ਵੀਡੀਓ ਤੋਂ ਪਹਿਲਾਂ ਵੀ ਗੱਲਬਾਤ ਦੱਸਤੀ ਸੀ, ਕਹਿੰਦਾ ਵੀ ਜਿਹੜਾ ਕੋਈ ਨਰਮ ਪਰਿਵਾਰ ਹੋ, ਜਿਹਦਾ ਮਕਾਨ ਹਨਾ ਮੰਨ ਲਓ ਵੀ ਕੱਚੀ ਚਿਨਾਈ ਚ ਹੁੰਦਾ ਹੈ, ਉੱਥੇ ਕਹਿੰਦਾ ਆਪਾਂ ਵੱਧ ਤੋਂ ਵੱਧ ਯਾਰ ਵੀ ਰਿਆਇਤ ਕਰਾਂਗੇ ਹਨਾ, ਜਿਹੋ ਜਿਹਾ ਮਾਣ ਰੱਖ ਦੂ, ਮਿਹਨਤ ਦੀ ਲਵਾਂਗੇ ਜਮਾ ਜਾਇਜ਼।
ਹਾਂ।
ਉੱਥੇ ਕਹਿੰਦਾ ਅਸੀਂ ਲਗਭਗ ਇੱਕ ਰੁਪਈਆ ਵੀ ਰੇਟ ਕਰ ਦਿਆਂਗੇ ਵੀ ਚਲੋ ਹਨਾ ਆਪਦੇ ਵਰਗੇ ਹੀ ਹੁੰਦਾ ਕੁੱਲ, ਬਾਕੀ ਬਈ ਕੰਮ ਸੋਹਣਾ ਚੱਲੀ ਜਾਂਦਾ ਹੈ।
ਹਾਂ ਹਾਂ।
ਇਹਦੇ ਚ ਦੇਖ, ਜਿਹੜੀਆਂ ਪੁਰਾਣੇ ਮਕਾਨ ਦੀ ਢਾਹ ਢਵਾਈ ਦਾ ਰਿਸਕ ਬਹੁਤ ਹੁੰਦਾ ਹਨਾ।
ਰਿਸਕ ਪੂਰੀ ਬਾਈ।
ਤੇ ਬਾਕੀ ਇਹ ਮੁੰਡੇ ਸਾਰੇ ਹਨਾ ਜਮਾ ਠੀਕ ਹੈ, ਸਿਹਤਾਂ ਪੱਖੋਂ ਵੀ ਠੀਕ ਹੈ, ਕੋਈ ਇਹਨਾਂ ਚੋਂ ਕੋਈ ਗਲਤ ਚੀਜ਼ ਖਾਣ ਪੀਣ ਵਾਲਾ ਨਹੀਂ ਹੈਗਾ ਹਨਾ, ਵੀ ਵਧੀਆ ਕੰਮ।
ਨਾ ਨਸ਼ਾ ਪਤਾ ਕੋਈ ਨਹੀਂ ਕਰਦਾ ਬਈ।
ਠੀਕ ਹੈ।
ਬਾਕੀ ਜਿਹੜੇ ਬਾਈ ਰੋੜੇ ਨਿਕਲਦੇ ਉਹ ਸਾਈਡ ਤੇ ਲਾਣੇ, ਉਹਦੇ ਰੋੜੇ ਅੱਡ ਲੈ ਲੈਣੇ ਆ।
ਰੋੜਾ ਰੱਪਾ ਇਹ,
ਅੱਛਾ, ਰੋ ਰੋੜਾ ਅੱਡ ਲਾਉਣੇ ਸਾਈਡ ਤੇ,
ਹਾਂ, ਰੋੜਾ ਢੇਰ ਲੱਡ ਲੈ
ਨਹੀਂ, ਉਹ ਅੱਡ ਢੇਰੀ ਲਾ ਲੈਣੇ ਜੀ।
ਤੇ ਉਹਦਾ ਰੋੜੇ ਦਾ ਕੋਈ ਹਿਸਾਬ ਕਿਤਾਬ?
ਉਹਦਾ ਉੱਕਣ ਪੱਕਾ ਕਰ ਲੈ ਉਹ।
ਉਹਦਾ ਰੋੜੇ ਦਾ ਹਿਸਾਬ ਕਿਤਾਬ ਇੱਟ ਦੇ ਹਿਸਾਬ ਤੇ ਹੋ ਜਾਂਦਾ ਜੀ ਉਹ।
ਅੱਛਾ, ਇੱਟ ਦੇ ਹਿਸਾਬ ਦੇ ਆ, ਜੋੜੇ ਦਾ ਹੋ ਗਿਆ ਨਾ,
ਹਾਂ ਨਾ
ਹਾਂ, ਉੱਕਣ ਪੱਕਾ ਕਰ ਲੈਣੇ ਬਸ।
ਉੱਕਰ ਮੁੱਕਾ ਕਰ ਲੈਂਦੇ ਹੋ।
ਉੱਪਰ ਪੱਕਾ ਕਰ। ਹਾਂਜੀ,
ਹਾਂ
ਚਲੋ ਹਾਂ, ਜਿਹੜਾ ਕੋਈ ਮਤਲਬ ਹਨਾ ਵੀ ਫੁੱਟ, ਹਾਂ, ਟੁੱਟ ਫੁੱਟ ਹੋ ਜਾਂਦੀ ਹੈ।
ਢੇਰ ਲਾ ਲੈਣਾ।
ਵੈਸੇ ਇੱਟ ਦਾ ਤੁਸੀਂ ਬਹੁਤ ਬਚਾਉਂਦੇ ਹੋ ਹਨਾ,
ਹਾਂ, ਇੱਟ ਬਹੁਤ
ਹਾਂ, ਇੱਟ ਪੂਰੀ
ਇੱਟ ਬਚਣ
ਧਿਆਨ।
ਬਚਾ ਕੇ ਬਈ। ਹਾਂ
ਦੇ ਨਾਲ ਹੀ ਸਾਨੂੰ ਪੈਸੇ ਬਣਦੇ।
ਹਾਂ, ਬਾਕੀ ਟਾਈਮ ਲਾ ਕੇ ਕੰਮ ਕਰਦੇ, ਕੋਈ ਐ ਨਹੀਂ ਹਨਾ ਕਾਹਲੀ ਵਾਲਾ ਕੰਮ ਨਹੀਂ ਕਰਦੇ।
ਹਾਂ, ਕਿਉਂ ਜੇ ਇੱਟ ਹੀ ਭੰਨੀ ਜਾਵਾਂਗੇ ਫਿਰ ਸਾਨੂੰ ਫਾਇਦਾ ਬਚਤੀ ਰਹਿੰਦੀ ਕਿ
ਫਿਰ ਬਣੂਗੀ।
ਹਾਂ
ਇੱਟ ਕੱਢਾਂਗੇ, ਇੱਟ ਦੀ ਸਾਨੂੰ ਬਚਤ ਹੈਗੀ।
ਠੀਕ ਹੈ। ਜਿਹੜੀ ਹੁਣ ਮੰਨ ਲਾ ਵੀ ਪੁਰਾਣੀਆਂ ਨੇ ਉਹ ਆ ਗਈਆਂ,
ਹਾਂ,
ਹਾਂ,
ਇਹਨੂੰ ਜੰਮਾ ਐਂਡ ਤੱਕ ਕੱਢ ਕੇ ਦੇਣੇ,
ਐਂਡ ਤੇ
ਐਂਡ ਜਿੱਥੋਂ ਤੱਕ ਬਈ ਵਾਲੀ ਮਰਜ਼ੀ ਹੁੰਦੀ, ਜਿੱਥੇ ਐਂ
ਜਿੱਥੇ ਤੱਕ ਬਾਈ ਕਹਿੰਦੇ ਆ ਉੱਥੇ ਤੱਕ ਕੱਢ ਦਿੰਦੇ।
ਜਿੱਥੋਂ ਤੱਕ ਮਾਲਕ ਦੀ
ਰੋੜਾ ਰੂੜਾ ਆਉਂਦਾ ਜਿੱਥੋਂ,
ਹਾਂ
ਮਰਜ਼ੀ ਹੈ ਹਨਾ।
ਹਾਂ, ਜਿੱਥੇ ਰੋੜੇ ਆ ਜਾਂਦੇ ਉੱਥੇ ਵਾਲਾ ਛਡਾ ਵੀ ਹੁੰਦਾ ਗਾ, ਜਿੱਥੇ
ਹਾਂ,
ਹਾਂ ਵੀ ਚਲੋ ਠੀਕ ਹੈ।
ਇੱਟਾਂ ਆਈ ਜਾਂਦੀਆਂ ਉੱਥੇ ਕੱਢੀ ਵੀ ਜਾਂਦੀ ਥੱਲੇ।
ਬਾਕੀ ਚਲੋ ਜ਼ਿਮੀਦਾਰ ਭਾਈਚਾਰੇ ਨੂੰ ਵੀ ਹੁੰਦਾ ਹੀ ਆ ਹਨਾ ਵੀ ਇੱਥੇ ਜੇ ਆਪਾਂ ਨੂੰ ਖਰਚਾ ਵੱਧ ਪਊਗਾ।
ਹਾਂ ਹਾਂ
ਵੈਸੇ ਚਲੋ ਹਨਾ ਇਹ ਵੀ ਕੰਮ ਠੀਕ ਹੈ ਇਹਨਾਂ ਦਾ, ਆਪਾਂ ਨੂੰ ਟਾਹ ਢਵਾਈ ਢਾਹ ਕੇ ਅਗਲਾ ਇੱਟ ਕਢਾ ਲੈਂਦਾ ਤੇ ਪੁਰਾਣੀ ਇੱਟ ਨੂੰ ਦੁਬਾਰੋਂ ਵਰਤੋਂ ਕਰ ਲੈਂਦਾ,
ਹਾਂ,
ਹਾਂ, ਦੁਬਾਰੇ ਵਰਤ
ਕਿਉਂਕਿ ਇਹ ਨਵੀਂ ਨਾਲੋਂ ਵੱਧ ਹੀ ਕੰਮ ਕਰ ਜਾਂਦੀ ਹੈ। ਇਹਦੀ ਲਾਈਫ ਟਾਈਮ ਜਿਹੜੀ ਉਮਰ ਹੁੰਦੀ ਹੈ ਇੱਟ ਦੀ ਪੁਰਾਣੀ ਦੀ ਬਹੁਤ ਜ਼ਿਆਦਾ ਹੁੰਦੀ ਹੈ।
ਬਹੁਤ ਵਧੀਆ।
ਬਹੁਤ ਵਧੀਆ ਹੁੰਦੀ ਬਈ।
ਹੁਣ ਆਪਾਂ ਕੁਲਦੀਪ ਪ੍ਰਧਾਨ ਦੇ ਕੰਮ ਕਰੀ ਜਾਂਦੇ ਹਾਂ ਹਨਾ, ਕਿੰਨੇ ਦਿਨ ਹੋ ਗਏ ਲੱਗਿਆ ਨੂੰ?
ਹਾਂ, ਇੱਥੇ ਪੰਜਵਾਂ ਦਿਨ ਹੋ ਗਿਆ।
ਅੱਜ ਪੰਜਵਾਂ ਦਿਨ ਹੈ।
ਇੱਕ ਇੱਧਰ ਵੱਡਾ ਬਰਾਂਡਾ ਸੀ, ਇਹ ਢਾਇਆ ਗਾ।
ਅੱਜ ਪੰਜ ਦਿਨ ਹੋ ਗਏ। ਅੱਛਾ, ਵੱਡਾ ਬਰਾਂਡਾ ਸਾਰਾ ਢਾਹ ਕੇ ਇੱਧਰੋਂ।
ਹਾਂ, ਇਹ ਢਾਹ ਕੇ ਹੁਣ
ਇਹਦੀ ਇੱਟ ਉਹ ਲੱਗੀ ਪਈ ਜੀ,
ਦੋ ਕਮਰੇ
ਆਹ ਦੋ ਕਮਰੇ ਇਹ ਡਾਟਾਂ ਵਾਲੇ ਸੀਗੇ,
ਠੀਕ ਹੈ ਠੀਕ ਹੈ। ਤੇ ਢਾਹ ਢਵਾਈ ਕਰਕੇ ਬਾਈ ਜਿਹੜਾ ਮਤਲਬ ਕੋਈ ਆ ਲੈਟਰ ਲੂਟਰ ਰਹਿ ਗਏ, ਇਹਨਾਂ ਦਾ ਸਿਸਟਮ
ਇਹ ਵਿੱਕੀ ਦੀ।
ਇਹ ਜੋ ਇੱਟ ਲਿਖ ਲਈ ਉਹ ਕੱਢਾਂਗੇ ਤੇ ਬਾਕੀ ਨਹੀਂ
ਕੱਢਾਂਗੇ ਜੀ,
ਲੈਟਰ ਵਗੈਰਾ ਭੰਨ ਕੇ ਦਿੰਦੇ ਹੋ?
ਮਲਬੇ ਦਾ ਫਿਰ।
ਭੰਨ ਕੇ।
ਜਿਹੜਾ ਸੀਮੈਂਟ ਵਾਲਾ ਲੈਟਰ ਹੋਊ ਕੋਈ ਬਜਰੀ ਵਾਲਾ?
ਹਾਂ, ਭੰਨ ਕੇ ਉਹ ਉਹ ਵਾਲੀ ਮਰਜ਼ੀ ਹੈ, ਜਿਵੇਂ ਵਾਲੀ ਭਈ ਵਾਲੀ ਚੁਕਾਉਣਾ ਹੋਵੇ ਹਿਸਾਬ ਨਾਲ ਕਰ ਲੈਂਦੇ।
ਹਾਂ, ਕਈ ਵਾਰੀ ਚੁਕਾਉਣਾ ਹੋਵੇ, ਸਾਈਡ ਤੇ ਕਰਾਉਣਾ ਹੋਵੇ ਹਨਾ।
ਹਾਂ, ਉਹ ਫਿਰ ਹਿਸਾਬ ਨਾਲ ਪੈਸੇ ਲੈ ਲੈਂਦੇ
ਤੇ ਜਿਹੜੀ ਆਪਣੀ ਸੱਤ ਦੇ ਬਾਈ ਨਿਵਾਂ ਨੂਆਂ ਕੱਢ ਕੇ ਇਧਰੋਂ ਬਰਾਂਡਾ ਢਾਹ ਕੇ ਆ ਦੇਖ। ਤੇ ਕੋਈ ਇੱਕ ਹੋਰ ਗੱਲ ਵਿਚਾਲੇ ਆਪਾਂ
ਬਾਕੀ
ਹਾਂ ਬਈ।
ਕਰੀਏ ਹਨਾ, ਮਕਾਨ ਢਾਉਂਦੇ ਸਮੇਂ ਕੋਈ ਮਾਲਕ ਦੀ ਜਿਹੜਾ ਕੋਈ ਜ਼ਿਮੀਦਾਰ ਭਾਈਚਾਰਾ ਜਾਂ ਕੋਈ ਵੀ ਆ,
ਹਾਂ ਹਾਂ,
ਹਾਂਜੀ,
ਉਹਦੀ ਕੋਈ ਕਿਸੇ ਚੀਜ਼ ਨੂੰ ਨੁਕਸਾਨ ਤਾਂ ਨਹੀਂ ਪਹੁੰਚਦਾ ਬਈ?
ਨਹੀਂ ਬਈ,
ਨਹੀਂ
ਨਹੀਂ ਨੁਕਸਾਨ।
ਉਹਦਾ ਪੂਰੀ ਗੌਰ ਨਾਲ ਕੰਮ ਕਰਦੇ,
ਜੀ, ਉਹ ਅਸੀਂ ਆਪਦੀ ਸੇਫਟੀ ਨਾਲ ਕਰਦੇ ਹਾਂ ਜੀ।
ਠੀਕ ਹੈ। ਜਿਹੜਾ ਲੈਟਰਾਂ ਵਾਲਾ ਸਰੀਆ ਸੁਰੀਆ ਉਹ ਵੀ ਤੁਸੀਂ ਕੱਢ ਕੇ ਦਿੰਦੇ ਹੋ।
ਹਾਂਜੀ, ਕੱਢ ਕੇ।
ਕੱਢ ਕੇ ਦਿੰਦੇ ਆ ਬਈ।
ਲਓ ਵੀ ਸੱਜਣੋ, ਗਰੀਬ ਬੰਦੇ ਆ, ਘਰੇ ਜਮਾਂ ਨਾਰਮਲ ਪਰਿਵਾਰਾਂ ਚੋਂ ਆ ਗਏ ਤੇ ਮਿਹਨਤ ਕਰਦੇ ਆ। ਪੁਰਾਣੇ ਮਕਾਨ ਆਪਾਂ ਨਿਉਆਂ ਨੂਆਂ ਛੱਡ ਦਿੰਦੇ ਆ ਹਨਾ, ਲੈਟਰ ਲੂਟਰ ਸਾਈਡ ਸਾਈਡਾਂ ਤੇ ਰੱਖ ਦਿੰਦੇ ਆ, ਨਾਲੇ ਬਾਅਦ ਚ ਪੈਰਾਂ 'ਚ ਵੱਜੀ ਜਾਂਦੇ ਰਹਿੰਦੇ ਆ। ਕੰਪਲੀਟ ਕਰਕੇ ਦਿੰਦੇ ਆ। ਚੱਠਾ ਆ ਪਿਆ ਲਾਇਆ ਇਹਨਾਂ ਦਾ ਦਿਖਾ ਦਿਓ।
ਉਹ ਰੋੜੇ ਦਿਖਾ ਦਿਓ,
ਐਂ ਇੱਟ ਤਿਆਰ ਕਰਕੇ ਦਿੰਦੇ ਆ ਜਮਾ ਘੜ ਘੁੜ ਕੇ, ਮਤਲਬ ਮਿਹਨਤ ਵੀ ਬਹੁਤ ਲੱਗਦੀ ਆ।
ਇੱਕ ਰੋੜਿਆਂ ਦੀ ਢੇਰੀ ਦਿਖਾ ਦਿਓ।
ਹਾਂ, ਇੱਕ ਆ ਰੋੜਾਂ ਦੀ ਢੇਰੀ, ਇਹ ਜਿਹੜਾ ਮੰਨ ਲਾ ਵੀ ਘਾਟੂ ਮਾਲ ਲਾ ਲਓ ਇਹਨਾਂ ਨੂੰ ਇੱਕ ਤਰ੍ਹਾਂ ਦਾ, ਠੀਕ ਹੈ, ਵੀ ਜਿਹੜਾ ਰੋੜਾ ਆ ਗਿਆ, ਪੌਣਾ ਆ ਗਿਆ, ਡੇਲੀ ਆ ਗਈ, ਬਾਅਦ ਚ ਵਰਤੋਂ ਜਾਈ ਜਾਂਦੀ ਹੈ।
ਉਹ ਆ ਤਾਂ ਬਚਾਈ ਗਈ ਹੁਣ।
ਤੇ ਇੱਕ ਹਾਂ ਉਧਰ ਵੀ ਲਾਈ ਵੀ ਇੱਟ, ਜਮਾ ਇਹ ਚੱਠੇ ਲਾ ਕੇ ਰੱਖਦੇ ਸੱਜਣੋ।
ਇੱਕ ਉਹ ਲਾਈ ਪਈ ਸਾਈਡ ਤੇ।
ਤੇ ਰੇਟ ਇੱਟ ਦਾ ਨਵੀਂ ਦਾ ਵੀ ਬਹੁਤ ਜ਼ਿਆਦਾ ਰੇਟ ਹੈਗਾ ਹਨਾ, ਤੁਹਾਨੂੰ ਪਤਾ ਹੀ ਹੈ। ਚਲੋ ਉਹਨਾਂ ਨੇ ਵੀ ਆਪਦਾ ਧਿਆਨ ਰੱਖ ਕੇ ਰੱਖਿਆ ਹੋਊਗਾ, ਪਰ ਇਹ ਦੁਬਾਰੋਂ ਵਰਤੇ ਚ ਆ ਜੂਗੀ, ਆਪਦਾ ਨਵਾਂ ਮਕਾਨ ਬਣਾ ਸਕਦਾ ਹੈ। ਬੰਦੇ ਨਰਮ ਨੇਗੇ, ਇਹਨਾਂ ਨਾਲ ਤੁਸੀਂ ਕੰਟੈਕਟ ਕਰ ਲਓ। ਪਹਿਲਾਂ ਤਾਂ ਇੱਕ ਫੋਨ ਨੰਬਰ ਬੋਲੋ ਬਾਈ।
ਫੋਨ ਨੰਬਰ
ਫੋਨ ਨੰਬਰ ਹੈਗਾ ਜੀ ਅਠਾਨਵੇਂ ਅੱਠ ਸੌ ਛਿਆਸੀ।
ਹਾਂ, ਕੋਈ ਗੱਲ ਨਹੀਂ।
ਪੱਚੀ ਜ਼ੀਰੋ ਛਿਆਸੀ।
ਦੁਬਾਰੇ।
ਅਠਾਨਵੇਂ ਅੱਠ ਸੌ ਛਿਆਸੀ ਪੱਚੀ ਜ਼ੀਰੋ ਛਿਆਸੀ।
ਇੱਕ ਵਾਰੀ ਹੋਰ ਬੋਲ ਦੇ।
ਅਠਾਨਵੇਂ ਅੱਠ ਸੌ ਛਿਆਸੀ ਪੱਚੀ ਜ਼ੀਰੋ ਛਿਆਸੀ।
ਠੀਕ ਹੈ, ਆਪਣਾ ਨਾਮ ਅਵਤਾਰ ਆ ਗਿਆ ਨਾ?
ਅਵਤਾਰ ਸਿੰਘ ਹੈ ਜੀ।
ਇਹ ਮੁੰਡੇ ਦਾ ਨਾਮ ਅਵਤਾਰ ਆ ਗਿਆ। ਆਪਣਾ ਕੀ ਨਾਮ ਬਾਈ?
ਗੁਰਪਾਲ।
ਗੁਰਪਾਲ। ਆਪਣਾ ਬਾਈ?
ਰਾਜੂ ਸਿੰਘ ਜੀ।
ਰਾਜੂ। ਇਹ ਤਿੰਨ ਮੁੰਡੇ ਇਹ ਖੜੇ ਆ, ਚੌਥਾ ਬੰਦਾ ਇਹਨਾਂ ਦਾ ਸੱਤ ਤੇ ਆ। ਇਹਨਾਂ ਨਾਲ ਤੁਸੀਂ ਕੰਟੈਕਟ ਕਰ ਲਿਓ, ਬੰਦੇ ਨਰਮ ਨਾ, ਕਹਿੰਦੇ ਜਾਇਜ਼ ਵੀ ਕਰ ਲਾਂਗੇ। ਬਾਕੀ ਇਹ ਇੱਕ ਰੁਪਈਆ ਲੈਂਦੇ ਆ ਇੱਟ ਦਾ, ਤੇ ਵੈਸੇ ਊਂ ਇੱਟ ਦਾ ਜੇ ਬਾਕੀ ਕਹਿੰਦੇ ਐਡਜਸਟਮੈਂਟ ਕਰ ਲਾਂਗੇ ਹਨਾ।
ਬਾਕੀ ਦੇਖ ਕੇ ਕਰ ਲਾਂਗੇ।
ਕੋਈ ਸੱਤਾ ਸੁੱਤਾ ਹੁੰਦਾ, ਉਹ ਦੇਖ ਕੇ ਤੁਰਤ ਪੈਰ ਆਂਦਾ।
ਠੀਕ ਹੈ ਬਾਈ, ਠੀਕ ਹੈ।
ਕੋਈ ਲਿਪਿਆ ਇੱਟ ਹੁੰਦੀ ਆ, ਉਹਦਾ ਵੀ ਤੁਰਤ ਪੈਰ ਦੇਖ ਕੇ ਹੁੰਦਾ ਵੀ ਦੋਵਾਂ ਪਾਸੇ ਲਿਪਿਆ ਹੀ ਆ ਜਿਵੇਂ।
ਠੀਕ ਹੈ ਬਾਈ ਜੀ, ਠੀਕ ਠੀਕ ਹੈ ਸੱਜਣੋ, ਆਪਣੀ ਇਹ ਵੀਡੀਓ ਦਿਖਾਉਣ ਦਾ ਮਕਸਦ ਇਹੀ ਸੀ, ਨਵੇਂ ਮੁੰਡੇ ਆ, ਧਿਆਨ 'ਚ ਰੱਖ ਕੇ ਕੰਮ ਕਰਦੇ ਆ।
ਉਹਦਾ ਵੀ ਫਿਰ ਉਹੀ ਹਿਸਾਬ ਨਾਲ ਹੁੰਦਾ।
ਆਹ ਦੇਖ ਲਓ, ਇਹਨਾਂ ਨੇ ਆਹ ਕੁਲਦੀਪ ਪ੍ਰਧਾਨ ਦਾ ਮਕਾਨ ਆ ਜਿਹੜਾ ਪੁਰਾਣਾ, ਇਹਨੂੰ ਉਧੇੜ ਕੇ ਇਹਦੀ ਇੱਟ ਦੀ ਸਫਾਈ ਕਰਕੇ ਆਹ ਲਾਏ ਵੇ ਆ ਚੱਠੇ ਕੁਛ, ਤੇ ਆਹ ਲਾਏ ਵੇ ਆ, ਚਿਣਕੇ ਲਾਈ ਵੀ ਆ ਜਮਾਂ। ਆਹ ਦੇਖ ਲਓ ਸੱਜਣੋ, ਲਾਲ ਲਾਲ ਕੱਢੀ ਵੀ ਆ ਜਮਾਂ। ਇਹ ਕਹਿੰਦਾ ਤਿਆਰ ਕਰਕੇ ਇੱਟ ਨੂੰ ਸਾਈਡ ਤੇ ਲਾ ਦਿੰਦੇ ਆ ਵੀ ਮੁੜ ਕੇ ਇਹਦੀ ਵਰਤੋਂ ਦੁਬਾਰਾ ਫੇਰ ਕਰ ਸਕੀਏ। ਬਾਕੀ ਜਿਹੜਾ ਕੋਈ ਸਰੀਆ ਲੈਟਰ ਵਾਲਾ ਜਾਂ ਕੋਈ ਹੋਰ, ਉਹਨੂੰ ਇਹ ਅੱਡ ਕੱਢ ਕੇ ਦੇ ਦਿੰਦੇ ਆ, ਤੇ ਜਾਇਜ਼ ਹੀ ਕਹਿੰਦੇ ਅਸੀਂ ਰੇਟ ਲੈਂਦੇ ਆ, ਮਿਹਨਤ ਕਰਦੇ ਆ। ਤੇ ਮੁੰਡਿਆ ਦੇਖ ਲਓ, ਮਾਰ ਲਓ ਨਿਗਾਹ। ਪਿੰਡ ਆ ਗਿਆ ਇਹਨਾਂ ਦਾ ਬੁਰਜ ਢਿਲਵਾਂ ਤੇ ਜ਼ਿਲ੍ਹਾ ਆ ਗਿਆ ਮਾਨਸਾ। ਜਿਹੜੇ ਵੀ ਆਪਣੇ ਭਰਾ ਨੇ ਕਿਸੇ ਨੇ ਪੁਰਾਣਾ ਮਕਾਨ ਜਾਂ ਪੁਰਾਣੀ ਕੋਈ ਹਨਾ ਨਿਉ ਪਈ ਹੁੰਦੀ ਆ ਕੱਢਣ ਮਨੀਓ, ਇਹਨਾਂ ਨਾਲ ਕੰਟੈਕਟ ਕਰ ਲਿਓ, ਘੰਟੀ ਮਾਰ ਲਿਓ, ਬੰਦੇ ਵੀ ਨਰਮ ਨਾ। ਤੇ ਜੇ ਇੱਕ ਗੱਲ ਹੋਰ ਕਰੀਏ ਬਈ, ਰੋਟੀ ਪਾਣੀ ਦਾ ਕਿਵੇਂ ਕਰਿਆ ਫਿਰ?
ਹਾਂਜੀ।
ਘਰੋਂ ਆਈ ਚਾਹ ਹੁੰਦੀ।
ਰੋਟੀ ਪਾਣੀ ਆਪਦੀ ਆ, ਚਾਹ ਹੁੰਦੀ ਬਈ। ਤਿੰਨ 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 ਟਾਈਮ।
ਕੱਲੀ ਚਾਹ ਦੇਣੀ ਹੈ ਮਾਲਕ ਨੇ? ਠੀਕ ਹੈ, ਚਲੋ ਉਹ ਜਿੰਨਾ ਵੀ ਹਨਾ ਦੋ ਦਾ ਤਿੰਨ ਟਾਈਮ ਚਾਹ ਦਿੰਦਾ ਵੈਸੇ ਹਨਾ, ਚਾਹ ਇਹ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ, ਇਹ ਵੀ ਆਪਣੀ ਮੁੰਡੇ ਨਾ।
ਹਾਂ।
ਤੇ ਰੋਟੀ ਇਹਨਾਂ ਦੀ ਆਪਦੀ ਹੁੰਦੀ ਹੈ, ਕੱਲੀ ਚਾਹ ਦੇਣੀ ਹੁੰਦੀ ਹੈ। ਤੇ ਮਕਾਨ ਆ ਦੇਖ ਲਓ, ਇੱਥੋਂ ਦਰਵਾਜ਼ਾ ਉਧੇੜਿਆ ਤੇ ਕੋਈ ਜੋ ਗੁਆਂਢੀ ਦਾ ਮਕਾਨ ਹੈ ਉਹਨੂੰ ਵੀ ਇਹ ਕਹਿੰਦੇ ਅਸੀਂ ਕੋਈ ਨੁਕਸਾਨ ਨਹੀਂ ਪੁੱਜਣ ਦਿੰਦੇ। ਬਾਕੀ ਤੁਸੀਂ ਆਪਣੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਵੀਡੀਓ ਦੇਖਣ ਲਈ ਧੰਨਵਾਦ ਸੱਜਣੋ। ਘੰਟੀ ਮਾਰ ਲਿਓ, ਜਿਹਦਾ ਜਿਹਦਾ ਵੀ ਪੁਰਾਣਾ ਮਕਾਨ ਕਿਸੇ ਨੇ ਉਧੇੜਨਾ ਹੈ ਤੇ ਉਹਦੀ ਇੱਟ ਨੂੰ ਤਿਆਰ ਕਰਕੇ ਸਾਈਡ ਤੇ ਚੱਠਾ ਲਾ ਕੇ ਦਿੰਦੇ ਆ, ਤੇ ਪੁਰਾਣੀ ਇੱਟ ਦੀ ਕੋਈ ਕੀਮਤ ਹੀ ਨਹੀਂ ਸੱਜਣੋ, ਇਹ ਬਹੁਤ ਲੰਮਾ ਟਾਈਮ ਚੱਲਣ ਵਾਲੀ ਇੱਟ ਹੁੰਦੀ ਹੈ। ਤੇ ਵੀਡੀਓ ਦੇਖਣ ਲਈ ਧੰਨਵਾਦ।